ਆਪਾਂ ਅੱਜ ਖਨੌਰੀ ਬਾਰਡਰ ਤੇ ਲਾਈਵ ਹੋਏ ਆਂ ਤੇ ਤੁਹਾਨੂੰ ਇੱਥੋਂ ਦੇ ਆਪਾਂ ਹਾਲਾਤਾਂ ਬਾਰੇ ਦੱਸਦੇ ਆਂ। ਤੇ ਇਹ ਨਾ ਮੇਰਾ ਬਾਈ ਜੁੜ ਜਾਓ ਵਾਹਵਾ ਬੰਦੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਜਾਓ, ਤਾਂ ਜੋ ਤੁਹਾਨੂੰ ਆਪਾਂ ਇਹਨਾਂ ਹਾਲਾਤਾਂ ਬਾਰੇ ਬਿਆਨ ਕਰ ਸਕੀਏ ਵੀ ਕੀ ਚੱਲ ਰਿਹਾ। ਆਜੋ ਆਜੋ, ਜੁੜ ਜਾਓ, ਜੁੜ ਜਾਓ ਮੇਰਾ ਭਰਾ, ਸ਼ੇਅਰ ਕਰਦੇ ਜਾਓ ਵੀਡੀਓ ਨੂੰ ਵੱਧ ਤੋਂ ਵੱਧ। ਹੈਲੋ ਅਨਮੋਲ, ਅਨਮੋਲ ਅਰੋੜਾ, ਕੀ ਹਾਲ ਚਾਲ ਆ ਬਾਈ? ਵੀਡੀਓ ਨੂੰ ਸ਼ੇਅਰ ਕਰਦੇ ਜਾਓ ਮੇਰਾ ਬਾਈ। ਤੁਹਾਨੂੰ ਆਪਾਂ ਖਨੌਰੀ ਬਾਰਡਰ ਤੇ ਹਾਲਾਤਾਂ ਬਾਰੇ ਦੱਸਦੇ ਆਂ ਵੀ ਕਿੱਦਾਂ ਕਿਸਾਨ ਭਰਾ ਜਿਹੜੇ ਰਹਿ ਰਹੇ ਆ। ਆਹ ਦੇਖੋ ਟਰਾਲੀਆਂ ਦੇ ਵਿੱਚ ਕਿਵੇਂ ਤੰਬੂ ਲਾਏ ਵੇ। ਰਹਿਣਾ ਬਹੁਤ ਔਖਾ ਰਾਤ ਨੂੰ, ਠੰਡ ਬਹੁਤ ਹੁੰਦੀ ਆ।
ਇਹ ਕਹਿੰਦੇ ਵੀ ਆਟਾ ਕੱਲ੍ਹ ਨੂੰ।
ਆਟਾ ਮੰਗਦੇ ਉਹ ਰੋਜ਼।
ਜੋ ਆਟਾ ਮੰਗਦੇ ਕੱਲ੍ਹ ਨੂੰ ਬਸ ਆਉਣੀ ਹੈ।
ਆਪਾਂ ਫਿਰ ਬਹੁਤ ਕੁਝ ਦਿੰਦੇ ਯਾਰ, ਆਪਾਂ ਫਿਰ ਬਹੁਤ ਕੁਝ ਦਿੰਦੇ ਆ।
ਤੁਸੀਂ ਦੇਖ ਲਓ ਜਿਵੇਂ ਹਿਸਾਬ ਨਾਲ ਆਟਾ ਹੈਗਾ, ਲੋੜ ਆਇਆ ਤੇ ਆਪਾਂ
ਤੇ ਆਪਾਂ ਸਾਰਿਆਂ ਨੂੰ ਬਾਈ ਜੀ, ਇਹ ਜਿਹੜਾ ਮੋਰਚਾ ਨਾ, ਇਹ ਹੈਗਾ ਸਾਂਝਾ ਮੋਰਚਾ ਤੇ ਆਪਣੇ ਸਾਰਿਆਂ ਦਾ ਫਰਜ਼ ਬਣਦਾ ਇੱਥੇ ਆਉਣ ਦਾ, ਕਿਉਂਕਿ ਜਿਹੜੀ ਇਹ ਲੜਾਈ ਆ, ਇਹ ਨਾ ਕੋਈ ਇੱਕ ਦਿਨ ਜਾਂ ਦੋ ਦਿਨ ਚੱਲਣ ਵਾਲੀ ਲੜਾਈ ਨਹੀਂ ਹੈਗੀ। ਇਹ ਜਿਹੜੀ ਲੜਾਈ ਆ, ਇਹ ਬਹੁਤ ਲੰਮਾ ਸਮਾਂ ਚੱਲਣੀ ਆ। ਸੋ ਹਾਂ,
ਖਨੌਰੀ ਬਾਰਡਰ ਤੇ ਪਹੁੰਚੋ ਬਈ ਸਾਰੇ, ਰੌਣਕਾਂ ਲੱਗੀਆਂ ਪਈਆਂ।
ਇਹ ਜਿਹੜੀ ਲੜਾਈ ਆ ਨਾ, ਇਹ ਸਾਂਝੀ ਲੜਾਈ ਆ। ਇਹ ਕਿਸੇ ਕਿਸਾਨ ਭਰਾ ਦੀ ਨਹੀਂ ਜਾਂ ਕਿਸੇ ਜੱਟ ਜ਼ਿਮੀਂਦਾਰ ਦੀ ਨਹੀਂ। ਇਹ ਜਿਹੜੀ ਲੜਾਈ ਹੈ, ਸਾਰਿਆਂ ਦੀ ਸਾਂਝੀ ਲੜਾਈ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਆਪਾਂ ਸਰਦਾਰ ਡੱਲੇਵਾਲ ਸਾਹਿਬ ਜੀ ਦਾ ਸਾਥ ਦੇਣਾ, ਕਿਉਂਕਿ ਉਹਨਾਂ ਨੂੰ ਅੱਜ 17 ਦਿਨ ਹੋ ਗਏ ਉਹ ਮਰਨ ਵਰਤ ਤੇ ਪਏ ਆ ਤੇ ਉਹਨਾਂ ਦੀ ਜਿਹੜੀ ਕੰਡੀਸ਼ਨ ਆ, ਉਹਨਾਂ ਦੇ ਜਿਹੜੇ ਹਾਲਾਤ ਆ, ਉਹ ਬਹੁਤ ਹੀ ਜ਼ਿਆਦਾ ਨਾਜ਼ੁਕ ਹੁੰਦੇ ਜਾਂਦੇ ਆ ਦਿਨੋਂ ਦਿਨ। ਤੇ ਇਹ ਹੁਣ ਸਰਕਾਰ ਨੂੰ ਸੋਚਣਾ ਪੈਣਾ ਵੀ ਇਹਦੇ ਤੇ ਕੀ ਕੀਤਾ ਜਾਵੇ, ਕਿਉਂਕਿ MSP ਲਾਗੂ ਕਰਨੀ ਵੀ ਜ਼ਰੂਰੀ ਆ ਤੇ ਜਿਹੜਾ ਮੰਡੀਕਰਨ ਖਤਮ ਕਰ ਰਹੇ ਆ, ਇਹ ਚੀਜ਼ਾਂ ਸਰਕਾਰ ਬਹੁਤ ਜ਼ਿਆਦਾ ਗਲਤ ਕਰ ਰਹੀ ਆ, ਕਿਉਂਕਿ ਜੇ ਅੱਜ ਮੰਡੀਕਰਨ ਖਤਮ ਹੋ ਗਿਆ ਨਾ, ਤਾਂ ਮਤਲਬ ਜਿਹੜੇ ਜੱਟ ਭਰਾ, ਕਿਸਾਨ ਭਰਾ ਜਾਂ ਆਪਾਂ ਦੁਕਾਨਦਾਰ ਭਰਾ ਸਾਰੇ ਰੁਲ ਜਾਂਗੇ, ਕਿਉਂਕਿ ਕਿਸਾਨਾਂ ਨਾਲ ਹੀ ਦੁਕਾਨਦਾਰੀ ਆ ਤੇ ਕਿਸਾਨਾਂ ਨਾਲ ਹੀ ਸਾਰੇ ਲੋਕ ਆ, ਕਿਉਂਕਿ ਜਿਹੜਾ ਆਪਣਾ ਪੰਜਾਬ ਆ, ਉਹ ਕਿਸਾਨੀ ਦੇ ਸਿਰ ਤੇ ਹੀ ਚੱਲਦਾ। ਤੇ ਕਿਉਂ ਨਾ ਆਪਾਂ ਸਾਥ ਦਈਏ, ਇਕੱਠੇ ਹੋਈਏ, ਤਾਂ ਜੋ ਆਪਣੇ ਜਿਹੜੇ ਕਿਸਾਨ ਭਰਾ ਉਹ ਉੱਠਣ, ਉਹ ਉੱਠਣਗੇ ਤਾਂ ਆਪਣਾ ਜਿਹੜੇ ਮਹਾਜਨ ਲੋਕ ਆ, ਕਿਸਾਨ ਮਤਲਬ ਦੁਕਾਨਦਾਰ ਲੋਕ ਆ, ਫੇਰ ਹੀ ਇਹਨਾਂ ਕੋਲੇ ਕੋਈ 2 ਰੁਪਈਏ ਆਉਣਗੇ ਜੇ ਕਿਸਾਨ ਭਰਾਵਾਂ ਕੋਲੇ ਕੁਛ ਹੋਊਗਾ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਸਾਰੇ ਭਾਈ ਹੁੰਮ ਹੁਮਾ ਕੇ ਇੱਥੇ ਪਹੁੰਚੋ ਤੇ ਜਿਹੜਾ ਲਾਈਵ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਤੇ ਤੁਹਾਨੂੰ ਆਪਾਂ ਹੋਰ ਵੀ ਕਈ ਵੀਡੀਓ ਰਾਹੀਂ ਇੱਥੋਂ ਦੇ ਹਾਲਾਤਾਂ ਬਾਰੇ ਬਿਆਨ ਕਰਦੇ ਰਵਾਂਗੇ। ਸੋ ਧੰਨਵਾਦ ਬਾਈ ਜੀ ਸਾਰਿਆਂ ਦਾ, ਜਿਹੜੇ ਜੁੜੇ ਆ ਜਾਂ ਜਿਹਨਾਂ ਨੇ ਵੀਡੀਓ ਸ਼ੇਅਰ ਕੀਤੀ ਆ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਇਹ ਜਿਹੜਾ ਲਾਈਵ ਆ, ਇਹਨੂੰ ਹੋਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਬਾਈ ਜੀ।